ਪੰਜਾਬ Congress ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਪੰਜਾਬ Congress ਪਾਰਟੀ ਦੀ ਸਾਬਕਾ ਵਿਧਾਇਕ ਹੋਈ ਅਕਾਲੀਦਲ ਪਾਰਟੀ ਵਿੱਚ ਸ਼ਾਮਲ, ਜੋ Congress ਪਾਰਟੀ ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਭਾਵੇਂ ਸਮਾਂ ਇੱਕ ਸਾਲ ਤੋਂ ਵੱਧ ਪਿਆ ਹੈ, ਪਰ ਸ਼੍ਰੋਮਣੀ ਅਕਾਲੀਦਲ ਲਗਾਤਾਰ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਿਹਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਅਕਾਲੀਦਲ ਵੱਲੋਂ ਆਪਣੇ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਹਲਕਾ ਇੰਚਾਰਜ ਲਾਏ ਜਾ ਰਹੇ ਨੇ, ਹਲਕਾ ਇੰਚਾਰਜ ਬਦਲੇ ਜਾ ਰਹੇ ਨੇ। ਜੋ ਲੀਡਰ ਜਿੱਤਣ ਦੇ ਆਸ ਰੱਖਦੇ ਨੇ, ਉਹਨਾਂ ਨੂੰ ਉਸ ਹਲਕਿਆਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ। ਜੋ Congress ਪਾਰਟੀ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਲੀਡਰਾਂ ਦੇ ਨਾਲ ਸੰਪਰਕ ਬਣਾਇਆ ਜਾ ਰਿਹਾ ਹੈ ਜਿਨ੍ਹਾਂ ਨੂੰ ਅਕਾਲੀਦਲ ਵੱਲੋਂ ਟਿਕਟ ਦਿੱਤੀ ਜਾ ਸਕੇ। ਸੋ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ Congress ਨੂੰ ਬਹੁਤ ਵੱਡਾ ਝਟਕਾ ਦਿੱਤਾ ਅਕਾਲੀਦਲ ਬਾਦਲ ਨੇ। ਮੋਗਾ ਜ਼ਿਲ੍ਹੇ ਦੇ ਵਿੱਚ ਬੀਬੀ ਰਾਜਵਿੰਦਰ ਕੌਰ ਭਾਗੀਕੇ, ਜੋ ਸਾਬਕਾ ਵਿਧਾਇਕ ਸੀ, ਉਹਨਾਂ ਨੇ ਅੱਜ ਅਕਾਲੀਦਲ ਵਿੱਚ ਸ਼ਮੂਲੀਅਤ ਕੀਤੀ ਹੈ। Congress ਨੂੰ ਛੱਡ ਕੇ ਅਕਾਲੀਦਲ ਵਿੱਚ ਸ਼ਾਮਲ ਹੋਈ ਬੀਬੀ ਰਾਜਵਿੰਦਰ ਕੌਰ ਭਾਗੀਕੇ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਗਿਆ ਹੈ ਜੋ ਅਕਾਲੀਦਲ ਵੱਲੋਂ। ਸੋ ਅਕਾਲੀਦਲ ਨੇ Congress ਨੂੰ ਇਹ ਬਹੁਤ ਵੱਡਾ ਤੇ ਪਹਿਲਾ ਝਟਕਾ ਦਿੱਤਾ ਹੈ, ਜੋ Congress ਦੀ ਸਾਬਕਾ ਵਿਧਾਇਕ Congress ਨੂੰ ਛੱਡ ਕੇ ਅਕਾਲੀਦਲ ਵਿੱਚ ਆਈ ਹੈ। ਇਸ ਦੇ ਨਾਲ ਹੀ ਅਕਾਲੀਦਲ ਦੇ ਪ੍ਰਧਾਨ ਨੇ ਪੁਨਰ ਸੁਰਜੀਤ ਅਕਾਲੀਦਲ ਦੇ ਵੀ ਸੀਨੀਅਰ ਲੀਡਰ, ਜਿਨ੍ਹਾਂ ਨੂੰ ਅੱਜ ਅਕਾਲੀਦਲ ਵਿੱਚ ਵਾਪਸੀ ਕਰਵਾਈ ਹੈ, ਜੋ ਜਸਦੀਪ ਸਿੰਘ ਡਾਲਾ ਜਿਹੜਾ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਨੂੰ ਸਰੋਪਾ ਪਾ ਕੇ ਸੁਖਬੀਰ ਸਿੰਘ ਬਾਦਲ ਨੇ ਅਕਾਲੀਦਲ ਵਿੱਚ ਸ਼ਾਮਲ ਕੀਤਾ ਹੈ। ਸੋ ਅੱਜ ਪੇਸ਼ ਹੋਏ ਬਜਟ ਦੇ ਬਾਰੇ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਹੈ, ਕਿਉਂਕਿ ਨਲਾਇਕ ਸਰਕਾਰ ਪੰਜਾਬ ਵਿੱਚ, ਮੁੱਖ ਮੰਤਰੀ ਸਭ ਤੋਂ ਨਲਾਇਕ ਜਿਹੜਾ ਉਹ ਆਪਣੇ ਪੰਜਾਬ ਦਾ ਕੋਈ ਵੀ ਬਜਟ ਦੇ ਵਿੱਚ ਜਾ ਕੇ ਉੱਥੇ ਹਿੱਸਾ ਨਹੀਂ ਲੈ ਸਕਦਾ। ਸੋ ਬਜਟ ਦੇ ਵਿੱਚ ਜਾ ਕੇ ਉਸਨੇ ਪੰਜਾਬ ਦੇ ਪੱਖ ਮਜ਼ਬੂਤ ਨਹੀਂ ਕੀਤੇ। ਵੱਡੇ ਬਾਦਲ ਸਾਹਿਬ ਹੁੰਦੇ ਤਾਂ ਭਾਵੇਂ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ, ਉਹ ਕਿਸੇ ਵੀ ਪਾਰਟੀ ਦਾ ਹੁੰਦਾ ਹੋਵੇ, ਉਹ ਆਪ ਜਾਂਦੇ ਤੇ ਪੰਜਾਬ ਦਾ ਕੇਸ ਲੈ ਕੇ ਹਰ ਵਾਰ ਬਜਟ ਵਿੱਚ ਪੰਜਾਬ ਲਈ ਕੁਝ ਨਾ ਕੁਝ ਲੈ ਕੇ ਆਉਂਦੇ। ਪਰ ਪੰਜਾਬ ਦਾ ਨਲਾਇਕ ਮੁੱਖ ਮੰਤਰੀ ਜੋ ਭਗਵੰਤ ਮਾਨ ਮਿਲਿਆ ਪੰਜਾਬ ਨੂੰ, ਉਹ ਪੰਜਾਬ ਦੇ ਲਈ ਇੱਕ ਵੀ ਜਿਹੜਾ ਕੇਸ ਲੈ ਕੇ ਨਹੀਂ ਜਾਂਦਾ ਕੇਂਦਰ ਦੇ ਕੋਲ, ਤੇ ਕੇਂਦਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ ਕਿ ਉਹ ਪੰਜਾਬ ਨੂੰ ਕੁਝ ਦੇਵੇ। ਸੋ ਜੇ ਅਸੀਂ ਮੰਗਾਂਗੇ ਨਹੀਂ ਤਾਂ ਕੇਂਦਰ ਸਾਨੂੰ ਕਿਵੇਂ ਦੇਵੇਗਾ? ਸੋ ਜਿਸ ਨੂੰ ਲੈ ਕੇ ਅੱਜ ਕਿਸਾਨ, ਨੌਜਵਾਨ ਵਰਗ ਹਰ ਇਸ ਬਜਟ ਤੋਂ ਨਾਰਾਜ਼ ਹੋਇਆ, ਜੋ ਅੱਜ ਪੰਜਾਬ ਦੇ ਵਿੱਚ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ ਮਿਲਿਆ ਪੰਜਾਬ ਨੂੰ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਤੰਜ ਕੱਸਿਆ, ਭਗਵੰਤ ਮਾਨ ਦੇ ਉੱਪਰ ਸਾਰਾ ਭਾਂਡਾ ਭੰਨਿਆ। ਜੋ ਕੇਂਦਰ ਦੇ ਵੱਲੋਂ ਬਜਟ ਆਇਆ, ਇਸ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ Congress ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ।